ਲੈ ਵੀ ਬਿਨਾਂ ਰੇਤਾ, ਬਿਨਾਂ ਮਿੱਟੀ ਤੋਂ 10 ਨੰਬਰ ਮੂੰਗਫਲੀ ਦਾ ਨੀਰਾ ਕਿਸੇ ਵੀ ਭਰਾ ਨੂੰ ਚਾਹੀਦਾ ਤੇ ਬਾਈ ਕੁਲਦੀਪ ਸਿੰਘ ਲੈ ਕੇ ਆ ਗਿਆ। ਵੀਰ ਦਾ ਕੰਮ ਨਵਾਂ ਹੈ ਸੱਜਣੋ, ਪਰ ਚੀਜ਼ ਇੱਕ ਨੰਬਰ ਵੀਰ ਦਿੰਦਾ। ਬਾਈ ਆਂਦਾ ਵੀ ਅਸੀਂ ਕੰਮ ਘੱਟ ਕਰਦੇ ਆਂ, ਜੈਨੂਅਨ ਕੰਮ ਕਰਦੇ ਆਂ, ਪਰ ਕਰਦੇ ਅਸੀਂ ਠੋਕ ਕੇ ਆਂ। ਦੂਜੀ ਬੇਨਤੀ ਸਾਡੀ ਵੀ ਇਹ ਹੁੰਦੀ ਹੈ ਨੀਰੇ ਵਾਲੇ ਭਰਾਵਾਂ ਨੂੰ ਵੀ ਬਾਈ ਜੀ, ਵੀਡੀਓ ਦੇ ਵਿੱਚ ਜੇ ਤੁਸੀਂ ਇਹ ਗੱਲ ਤੋਂ ਸਾਡੇ ਨਾਲ ਸਹਿਮਤ ਹੁੰਦੇ ਜੇ ਕਿ ਭਾਈ ਅਗਲੇ ਨੇ ਤੁਹਾਨੂੰ ਪੇਮੈਂਟ ਅਗਲੇ ਦੇ ਘਰ ਜਦੋਂ ਨੀਰਾ ਲਹਿੰਦਾ, ਅਗਲਾ ਸੈਟਿਸਫੈਕਸ਼ਨ ਆਉਂਦੀ, ਅਗਲਾ ਤਸੱਲੀ ਹੁੰਦੀ ਹੈ ਸਾਰੇ ਭਰਾਵਾਂ ਘੋੜੇ ਵਾਲਿਆਂ ਦੀ, ਤੇ ਪੇਮੈਂਟ ਉਦੋਂ ਬਾਅਦਾਂ ਪਾਉਣੀ ਹੈ, ਪਹਿਲਾਂ ਐਡਵਾਂਸ ਪੈਸਾ ਨਹੀਂ ਕੋਈ ਪਾਉਣਾ। ਦੂਜੀ ਗੱਲ, ਤੁਹਾਡੇ ਘਰੇ ਮਾਲ ਆਉਂਦਾ, ਤੁਹਾਨੂੰ ਪਸੰਦ ਆਉਂਦਾ ਤੇ ਫੇਰ ਪੈਸੇ ਮੇਰੇ ਭਰਾ ਦੇਣੇ ਆਪਾਂ। ਤੇ ਵੀਰ ਨੂੰ ਨਵਾਂ ਭਰਾ ਹੈ, ਆਪਾਂ ਮੌਕਾ ਵੀ ਵੱਧ ਚੜ੍ਹ ਕੇ ਦੇਣਾ। ਕੋਈ ਵੀ ਮਿਹਨਤ ਕਰਨ ਵਾਲਾ ਭਰਾ ਇੱਧਰ ਆਉਂਦਾ, ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦਾ ਹੈ, ਤੇ ਮੇਰੇ ਭਰਾ ਜ਼ਰੂਰ ਦੱਬ ਕੇ ਸਪੋਰਟ ਕਰ ਦਿਆ ਕਰੋ, ਆਪਣਾ ਮਾਲ ਵੀ ਲਵਾ ਲਿਓ ਵੀਰ ਹੋਣਾਂ ਤੋਂ। ਤੇ ਦੂਜੀ ਗੱਲ, ਵੀਰ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਭਰਾ ਵੀ ਆਪਣੀ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਸਾਨੂੰ ਪਾਉਂਦਾ ਹੈ ਤੇ ਭਾਈ ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ ਨੀਰੇ ਦੇ ਵਿੱਚ, ਰੇਟ ਦੇ ਵਿੱਚ ਵੀ, ਤੇ ਉਂਝ ਵੀ ਰੇਟ ਬਹੁਤ ਵਧੀਆ ਵੀਰ ਦਾ, ਜੈਨੂਅਨ ਰੇਟ ਹੈ, ਇੱਕ ਨੰਬਰ ਕੁਆਲਿਟੀ ਹੈ। ਬਾਕੀ ਆਪਾਂ ਪੇਮੈਂਟ ਹੀ ਬਾਈ ਘਰੇ ਲੱਥੇ ਤੋਂ ਬਾਅਦਾਂ ਦੇਣੀ ਹੈ, ਇਹੀ ਗੱਲ ਹੈ, ਇਹੀ ਸ਼ਰਤ ਹੈ। ਤੇ ਤੁਸੀਂ ਵੱਧ ਚੜ੍ਹ ਕੇ ਭਾਈ ਜਿਹੜੇ ਵੀ ਭਰਾ ਨੂੰ ਲੋੜ ਹੈ 10 ਨੰਬਰ ਨੀਰੇ ਮੌਫਲੀ ਦੇ ਦੀ, ਤੇ ਉਹ ਬਾਈ ਤੱਕ ਪਹੁੰਚ ਭਾਈ ਜ਼ਰੂਰ ਕਰ ਲਿਓ, ਵੀਡੀਓ ਸ਼ੇਅਰ ਕਰਕੇ ਸਪੋਰਟ ਵੀ ਕਰਿਓ। ਤੇ ਕੋਈ ਵੀ ਤੁਹਾਡਾ ਸੱਜਣ ਮਿੱਤਰ ਭਰਾ ਕੋਈ ਨੀਰਾ ਚੰਗਾ ਲੱਭਦਾ ਹੋਵੇ, ਭਾਲ ਦੇ ਵਿੱਚ ਹੋਵੇ, ਤਾਂ ਉਹ ਵੀਰੇ ਤੱਕ ਇਹ ਵੀਡੀਓ ਸ਼ੇਅਰ ਦੱਬ ਕੇ ਕਰ ਦਿਓ ਜੀ। ਬਹੁਤ ਹੀ ਜਲਦ ਅਗਲੀ ਵੀਡੀਓ ਲੈ ਕੇ ਅਗਲੇ ਭਾਗ ਦੇ ਨਾਲ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਨੇ ਆ। ਸ਼ੇਅਰ ਜ਼ਰੂਰ ਮਾਰ ਦਿਓ। ਮਿਲਦੇ ਆ ਅਗਲੀ ਵੀਡੀਓ ਨਾਲ। ਧੰਨਵਾਦ।